ਜਦੋਂ 6 ਜੂਨ 1984 ਨੂੰ ਸਵੇਰ ਦੇ ਵਕਤ ਵੱਖੀ ਵਿੱਚ ਬਰਸਟ ਵੱਜਾ ਨਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ, AkalTakht ਸਾਹਿਬ ਦੇ ਸਾਵੇਂ ਯੁੱਧ ਲੜਦੇ ਹੋਏ, ਤੇ ਇੱਕ ਦਰਦ ਭਰੇ ਕਵੀ ਦੀ ਕਲਮ ਚੋਂ ਬੋਲ ਨਿਕਲੇ ਨੇ। ਉਹ ਕਹਿੰਦਾ ਹੈ, ਇਸ ਤਰ੍ਹਾਂ ਜਾਪਿਆ ਜਿਵੇਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਲੈਣ ਦੇ ਲਈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆਪ ਮੀਰੀ ਪੀਰੀ ਦੇ ਮਾਲਕ ਆਏ ਹੋਣ। ਖੁਦ ਖੁਦਾ ਗੁਰੂ ਹਰਗੋਬਿੰਦ ਨੇ ਤਿੰਨਾਂ ਲੋਕਾਂ ਦੀਆਂ ਪੈਗੰਬਰੀ ਸ਼ਕਤੀਆਂ ਨੇ ਆਪਣੇ ਕਲਾਵੇ ਵਿੱਚ ਭਿੰਡਰਾਂ ਵਾਲੇ ਨੂੰ ਲੈ ਲਿਆ। ਸੂਰਮੇ ਦੇ ਕੇਸ ਖੁੱਲੇ ਹੋਏ ਨੇ, ਉਹਦੇ ਕੇਸਾਂ ਦੇ ਵਿੱਚੋਂ ਆਜ਼ਾਦੀ ਦਾ ਦਰਿਆ ਵਗਣ ਲੱਗਾ ਹੈ। ਇਉਂ ਜਾਪਿਆ ਜਿਵੇਂ ਜਿਹਲਮ ਤੇ ਚਨਾਬ ਨੇ ਘੁੱਟ ਕੇ ਉਹਦੇ ਚਰਨ ਫੜ ਲਏ ਹੋਣ, ਸਤਲੁਜ ਤੇ ਬਿਆਸ ਨੇ ਉਸ ਦੇ ਡੌਲਿਆਂ ਨੂੰ ਗਲਵੱਕੜੀ ਪਾ ਲਈ ਹੋਵੇ, ਰਾਵੀ ਨੇ ਉਸ ਦਾ ਸੀਸ ਆਪਣੀ ਗੋਦ ਵਿੱਚ ਰੱਖਿਆ ਹੋਵੇ, ਮੀਰੀ ਪੀਰੀ ਦੇ ਨਿਸ਼ਾਨ ਭਿੰਡਰਾਂ ਵਾਲੇ ਦੇ ਸਾਏ ਦੇ ਉੱਤੇ ਛਾਇਆ ਛਾਂ ਕਰ ਰਹੇ ਹੋਣ। ਇਉਂ ਜਾਪਿਆ ਜਿਵੇਂ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਆਪਣੇ ਰਖਵਾਲੇ ਦੇ ਚਰਨ ਫੜ ਕੇ ਅਰਜ਼ ਕਰ ਰਹੀ ਹੋਵੇ, ਤੂੰ ਸਾਨੂੰ ਛੱਡ ਕੇ ਨਾ ਜਾ। ਕੌਮ ਦੇ ਬਾਬੇ ਨੇ ਮੁਸਕਰਾਉਂਦੇ ਹੋਏ ਜਵਾਬ ਦਿੱਤਾ, ਝੋਰਾ ਨਹੀਂ ਕਰਨਾ। ਆਦਮ ਜਾਤ ਦੇ ਲਈ ਸਭ ਤੋਂ ਵੱਡਾ ਰੁਤਬਾ ਸ਼ਹੀਦੀ ਦਾ ਹੈ ਤੇ ਮੈਂ ਗੁਰੂ ਹਰਗੋਬਿੰਦ ਸਾਹਿਬ ਦੀ ਗੋਦ ਮੱਲ ਲਈ ਹੈ ਸਿਰ ਦੇ ਕਰਕੇ। ਮੇਰੇ ਲਹੂ ਦੇ ਨਾਲ ਸਿੱਖੀ ਦਾ ਬੂਟਾ ਹੋਰ ਪ੍ਰਫੁੱਲਤ ਹੋਵੇਗਾ। ਮੈਂ ਆਪਣੀ ਸੇਵਾ ਨਿਭਾ ਚੱਲਿਆ, ਗੁਰੂ ਰਾਮਦਾਸ ਪਾਤਸ਼ਾਹ ਇਹ ਪ੍ਰਵਾਨ ਕਰਨ। ਕਹਿੰਦੇ ਉਸ ਦੇ ਕ੍ਰਿਸ਼ਮਈ ਗਲੂਏ ਦੇ ਵਿੱਚੋਂ ਜੋਤ ਪ੍ਰਫੁੱਲਤ ਹੋ ਕੇ ਉਡਾਰੀ ਲਾਉਂਦੀ ਹੈ, ਮੀਰੀ ਪੀਰੀ ਦੇ ਨਿਸ਼ਾਨਾਂ ਵੱਲ ਉੱਡ ਜਾਂਦੀ ਹੈ ਤੇ ਸਦਾ ਦੇ ਲਈ ਜਿਸ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਦੇ ਹੁਕਮ ਵਿੱਚ ਇਸ ਰੂਹੇ ਜ਼ਮੀਨ ਤੇ ਸਿੱਖੀ ਨੂੰ ਪ੍ਰਫੁੱਲਤ ਕਰਨ ਭਿੰਡਰਾਂ ਵਾਲੇ ਆਏ ਸਨ, ਉਸੇ ਸਾਗਰ ਵਿੱਚ ਇਹ ਛੱਲਾਂ ਮਿਲ ਗਈਆਂ। ਆਂਦੇ ਸੀ ਫੌਜ ਘੱਲੀ ਹੈ, ਭਿੰਡਰਾਂ ਵਾਲਾ ਮਾਰਨਾ ਹੈ। ਤੇ ਮੈਂ ਸੋਚਦਾ ਹੁੰਨਾ ਹੈ ਵੀ ਸਰੀਰ ਦੇ ਮਰਨ ਨੂੰ ਕਦੇ ਮੌਤ ਸਮਝਿਆ ਨਹੀਂ ਭਿੰਡਰਾਂ ਵਾਲੇ ਨੇ। ਫੌਜ ਹੱਥ ਮਲਦੀ ਰਹਿ ਗਈ। ਐ ਜੋਤ ਸਰੂਪ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਵਿੱਚ ਅਭੇਦ ਹੋਇਆ ਸੂਰਮਾ। ਇਹ ਬਾਣੀ ਦੇ ਫੁਰਮਾਨ ਇਹਨਾਂ ਮਹਾਪੁਰਸ਼ਾਂ ਲਈ ਹੀ ਪ੍ਰਫੁੱਲਤ ਨੇ। ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਗੁਰੂ ਪਰਮੇਸ਼ਰ ਦੀ ਆਗਿਆ ਵਿੱਚ ਰਹਿ ਕੇ ਸਾਰਾ ਜੀਵਨ ਬਤੀਤ ਕੀਤਾ। ਧੰਨ ਸੇਵਕ ਸਫਲ ਉਹ ਆਇਆ, ਜਿਨ ਨਾਨਕ ਖਸਮ ਪਛਾਤਾ। ਆਪਣਾ ਜੀਵਨ ਸਫਲਾ ਕਰਕੇ ਇਸ ਭਵਸਾਗਰ ਤੋਂ ਉਡਾਰੀ ਲਾ ਗਏ ਭਿੰਡਰਾਂ ਵਾਲੇ ਮਹਾਪੁਰਸ਼ ਅੱਜ ਦੇ ਦਿਨ 6 ਜੂਨ 1984 ਨੂੰ।
ਹੁਣ ਉਹਨਾਂ ਦੀ ਗੱਲ ਕਰਾਂ ਜਿਹੜੇ ਆਂਦੇ ਸੀ ਟਰੱਕਾਂ 'ਚ ਲਾਸ਼ਾਂ ਲੱਦ ਲੱਦ ਕੇ ਭਿੰਡਰਾਂ ਵਾਲੇ ਤੇ ਸਮਰਥਕਾਂ ਦੀਆਂ ਭੇਜਾਂਗੇ, ਚੁਟਕੀਆਂ ਦਾ ਕੰਮ ਹੈ ਮਿੱਟੀ 'ਚ ਮਿਲਾਉਣਾ ਉਸ ਸੰਤ ਨੂੰ, ਫਕੀਰ ਕੀ ਜਾਣੇ ਤਲਵਾਰ ਕਿਵੇਂ ਚੱਲਦੀ ਹੈ। ਇਹ ਗਲਤ ਸਾਬਤ ਹੋਏ। ਜਨਰਲ ਸਿਨਹਾ ਦੀ ਗਵਾਹੀ ਹੈ, ਇੰਡੀਅਨ ਆਰਮੀ ਚੀਫ ਦੀ, ਤੇ ਨਾਲ ਨਾਲ ਬਰਾੜ ਦੀ ਗਵਾਹੀ ਹੈ। ਉਹ ਆਂਦਾ ਹੈ ਵੀ ਜਿੰਨਾ ਨੁਕਸਾਨ ਹਿੰਦੁਸਤਾਨ ਦੀ ਫੌਜ ਦਾ Indo Chinese war, Indo Pakistani war ਦੇ ਵਿੱਚ ਹੋਇਆ, ਉਹਦੇ ਨਾਲੋਂ ਕਈ ਗੁਣਾ ਵੱਧ ਨੁਕਸਾਨ ਹਿੰਦੁਸਤਾਨ ਦੀ ਫੌਜ ਦਾ ਅਕਾਲ ਦੀ ਸੈਨਾ ਨੇ, ਜਿਹਦਾ ਜਰਨੈਲ ਭਿੰਡਰਾਂਵਾਲਾ ਸੀ, AkalTakht ਸਾਹਿਬ ਦੇ ਸਾਵੇਂ ਕਰ ਦਿੱਤਾ। ਹਜ਼ਾਰਾਂ ਦੀ ਗਿਣਤੀ ਵਿੱਚ ਲਾਸ਼ਾਂ ਤੇ ਉੱਥੋਂ ਗਈਆਂ ਨੇ, ਉਹ ਗਈਆਂ ਸਨ ਇੰਡੀਅਨ ਆਰਮੀ ਦੇ ਨੌਜਵਾਨਾਂ ਦੀਆਂ। ਖੈਰ, ਜਿਉਣ ਦੀ ਲਾਲਸਾ ਛੱਡ, ਮੌਤ ਦਾ ਭੈ ਤਿਆਗ ਕੇ ਚਮਕੌਰ ਦੀ ਗੜ੍ਹੀ ਦਾ ਸਾਕਾ ਤਾਜ਼ਾ ਕਰ ਦਿੱਤਾ ਸੀ ਭਿੰਡਰਾਂਵਾਲੇ ਤੇ ਉਹਨਾਂ ਦੇ ਸਾਥੀਆਂ ਨੇ, ਔਰ ਸਦਾ ਲਈ ਵਡਿਆਈ ਦੇ ਬੇੜੇ ਤੇ ਬਹਿ ਗਏ। ਧੰਨ ਜੀਉ ਤਿਹ ਕੋ ਜਗ ਮੈਂ ਮੁਖ ਤੇ ਹਰ ਚਿਤ ਮੈਂ ਜੁੱਧ ਵਿਚਾਰੈ, ਦੇਹ ਅਨਿਤ ਨਾ ਨਿਤ ਰਹੈ ਜਸ ਨਾਵ ਚੜੈ ਭਵ ਸਾਗਰ ਤਾਰੈ। ਗੁਰੂ ਗੋਬਿੰਦ ਸਿੰਘ ਕਹਿੰਦੇ ਜਿਹੜਾ ਸਿਰ ਦਿੰਦਾ ਹੈ ਧਰਮ ਲਈ ਵਡਿਆਈ ਦੇ ਬੇੜੇ ਤੇ ਬਹਿ ਜਾਂਦਾ, ਮੌਤ ਮੰਜੇ ਤੇ ਵੀ ਆਉਂਦੀ ਹੈ, ਮੰਜੇ ਤੇ ਮੋਇਆਂ ਦੀ ਯਾਦ ਨਹੀਂ ਮਨਾਈ ਜਾਂਦੀ। ਤੇ ਧਰਮ ਦੀ ਝੋਲੀ ਜਿਹੜੇ ਕੁਝ ਪਾਉਂਦੇ ਨੇ ਉਹਨਾਂ ਦੀਆਂ ਯਾਦਾਂ ਸੀਨੇ ਬਸੀਨੇ ਦੁਨੀਆ ਤੇ ਪ੍ਰਫੁੱਲਤ ਰਹਿੰਦੀਆਂ ਨੇ। ਫਾਰਸੀ ਦੇ ਬੋਲ ਨੇ ਭਾਈ ਨੰਦ ਲਾਲ ਦੇ, ਦਰ ਹਰ ਦੋ ਕੋਨ ਗਰਦਨ ਔ ਸਰ ਬੁਲੰਦ ਸ਼ੁੱਧ, ਮਨਸੂਰ ਵਾਰ ਹਰ ਕੇ ਸੂਏਦਾਰ ਮੇਰ ਵਦ। ਜੇ ਚਾਹੁੰਦੇ ਹੋ ਦੁਨੀਆ ਤੇ ਨਾਮ ਪ੍ਰਗਟ ਰਵੇ ਤੇ ਮਨਸੂਰ ਦੀ ਨਿਆਈ ਸੱਚ ਦੀ ਸੂਲੀ ਚੜ ਜਾਓ। ਜਿੰਨਾ ਚਿਰ ਦੁਨੀਆ ਰਵੇਗੀ ਕਹਿੰਦੇ ਸ਼ਹੀਦਾਂ ਦਾ ਓਨਾ ਸਮਾਂ ਹੀ ਨਾਮ ਰਹਿੰਦਾ ਹੈ।